ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Arash TV। Punjab ਦੇ ਵਿੱਚ ਮੀਂਹ ਅਤੇ ਤੂਫਾਨ ਨੇ ਭਾਰੀ ਤਬਾਹੀ ਲਿਆਂਦੀ ਹੈ, ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਹੋਇਆ ਹੈ। ਤਾਂ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਵੱਲੋਂ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਆ ਜਿਹੜੀ ਉਹ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਮਾਨਸਾ ਅਤੇ ਫਾਜ਼ਿਲਕਾ ਦੇ ਇਲਾਕਿਆਂ ਵਿੱਚ ਕਣਕ ਦੀ ਫਸਲ ਦਾ ਨੁਕਸਾਨ ਨੱਬੇ ਪ੍ਰਤੀਸ਼ਤ ਤੱਕ ਹੋਇਆ ਹੈ। ਨਾਲ ਹੀ ਬਾਗ ਵੀ ਨੇ ਜਿਹੜੇ ਉਹ ਤੂਫਾਨ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨੇ ਗਏ ਨੇ। ਤਾਂ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਵੱਲੋਂ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਆ ਜਿਹੜੀ ਉਹ ਕੀਤੀ ਗਈ ਹੈ। ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਕਿਸਾਨ ਆਗੂ ਲੱਖੋਵਾਲ ਦਾ, ਆਓ ਦੇਖਦੇ ਹਾਂ।
ਪੰਜਾਬ ਦੇ ਵਿੱਚ ਬੇਮੌਸਮੀ ਜਿਹੜੀ ਆ ਬਰਸਾਤ ਹੋ ਰਹੀ ਹੈ ਤੇ ਹੋਈ ਆ, ਉਹਨਾਂ ਨੇ ਵਿੱਚ ਬਹੁਤ ਵੱਡਾ ਜਿਹੜਾ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਬਈ ਫੌਰੀ ਤੌਰ ਤੇ ਕਿਸਾਨਾਂ ਨੂੰ ਮੁਆਵਜ਼ੇ ਦਾ ਐਲਾਨ ਕੀਤਾ ਜਾਵੇ, ਕਿਉਂਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਮਾਨਸਾ, ਫਾਜ਼ਿਲਕਾ, ਬਠਿੰਡਾ, ਫਰੀਦਕੋਟ, ਇੱਧਰਲੇ ਜ਼ਿਲ੍ਹਿਆਂ ਦੇ ਵਿੱਚ ਤਾਂ ਨੱਬੇ ਪਰਸੈਂਟ ਸਾਡਾ ਜਿਹੜਾ ਕਣਕ ਦਾ ਨੁਕਸਾਨ ਹੋਇਆ ਤੇ ਉੱਥੇ ਬਾਗਾਂ ਦਾ ਨੁਕਸਾਨ ਜਿਹੜਾ ਫਾਜ਼ਿਲਕਾ ਦੇ ਵਿੱਚ ਦਰਖਤ ਵੀ ਪੱਟ ਦਿੱਤੇ ਆ, ਤੇ ਬਾਕੀ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਆ ਘੱਟੋ ਘੱਟ ਤੀਹ ਚਾਲੀ ਪਰਸੈਂਟ ਤਾਂ ਹਰੇਕ ਦਾ ਨੁਕਸਾਨ ਹੋਇਆ। ਅਸੀਂ ਫੌਰੀ ਤੌਰ ਤੇ ਕਹਿੰਦੇ ਆ ਵੀ ਜਿਵੇਂ ਪਿਛਲੀਆਂ ਵੀ ਸਰਕਾਰਾਂ ਕਹਿੰਦੀਆਂ ਰਹੀਆਂ ਨੇ, ਜਿਵੇਂ ਇਹ ਸਰਕਾਰ ਨੇ ਵੀ ਕਹਿਤਾ ਗਦਾਵਰੀ ਦੇ ਹੁਕਮ ਦੇ ਦਿੱਤੇ ਗਏ ਨੇ, ਪਰ ਉਹ ਹੁਕਮਾਂ 'ਚ ਗਦਾਵਰੀ ਦੇ 'ਚ ਕੰਮ ਰਹਿ ਜਾਂਦਾ। ਅਸੀਂ ਕਹਿੰਦੇ ਜਿਹੜੀ ਫਸਲ ਆਉਣ ਵਾਲੀ ਹੈ, ਜੇ ਫਾਰਮ ਦੇ ਵਿੱਚ ਫੌਰੀ ਤੌਰ ਤੇ ਜੋ ਸਾਡਾ ਨੁਕਸਾਨ ਹੋਇਆ ਉਹ ਸਾਡੇ ਜੇ ਫਾਰਮ ਦੇ ਵਿੱਚ ਹੀ ਜੋੜ ਕੇ ਦਿੱਤਾ ਜਾਵੇ। ਇਹ ਨਾ ਵੀ ਪੁਰਾਣੀਆਂ ਸਰਕਾਰਾਂ ਵਾਂਗੂ ਕਿਸੇ ਨੂੰ ਹਜ਼ਾਰ ਰੁਪਈਏ ਦਾ ਚੈੱਕ ਆ ਗਿਆ, ਕਿਸੇ ਨੂੰ ਦੋ ਸੌ ਰੁਪਏ ਦਾ ਚੈੱਕ ਆ ਗਿਆ। ਅਸੀਂ ਦੇਖਦੇ ਹਾਂ ਇਸ ਸਰਕਾਰ ਨੂੰ ਵੀ ਇਹ ਸਰਕਾਰ ਕਿੰਨੀ ਕੁ ਕਿਸਾਨਾਂ ਦੀ ਬਾਂਹ ਫੜਦੀ ਆ। ਫੌਰੀ ਤੌਰ ਤੇ ਇਹ ਨੁਕਸਾਨ ਨੂੰ ਜਿਹੜਾ ਸਾਡੇ ਨੁਕਸਾਨ ਜਿਹੜਾ ਪੂਰਾ ਕੀਤਾ ਜਾਵੇ। ਆ ਕਣਕਾਂ ਦਾ ਸਾਡਿਆਂ ਦਾ ਬਹੁਤ ਮਾੜਾ ਹਾਲ ਆ ਤੇ ਝਾੜ ਤਾਂ ਸਾਡਾ ਘਟ ਵੀ ਜਾਣਾ, ਉਸ ਲਈ ਡੰਗਰਾਂ ਲਈ ਤੂੜੀ ਆ ਉਹ ਵੀ ਨਹੀਂ ਬਚਣੀ। ਇਸ ਲਈ ਅਸੀਂ ਕਹਿੰਦੇ ਹਾਂ ਸਰਕਾਰ ਨੂੰ ਫੌਰੀ ਤੌਰ ਤੇ ਨੁਕਸਾਨ ਪੂਰਾ ਕੀਤਾ ਜਾਵੇ।